ਦੋਸਤੋ, 4 ਵਜੇ ਦੀ ਆਪਾਂ ਤੁਹਾਡੇ ਨਾਲ ਅਪਡੇਟ ਸਾਂਝੀ ਕਰ ਰਹੇ ਹਾਂ। ਆਪਾਂ ਪਹੁੰਚੇ ਹਾਂ ਸਤਲੁਜ ਦਰਿਆ ਤੇ। ਆਹ ਤੁਸੀਂ ਦੇਖ ਸਕਦੇ ਹੋ, ਪਾਣੀ ਜਿਹੜਾ ਹੈ, ਚੈੱਕ ਕਰੋ ਆਪ ਹੀ, ਜਿਹੜਾ ਚੱਲ ਰਿਹਾ ਇਸ ਟਾਈਮ। ਆਹ ਦੇਖ ਸਕਦੇ ਹੋ, ਨਿਗਾਹ ਮਾਰੋ। ਪਾਣੀ ਜਿਹੜਾ ਚੱਲ ਰਿਹਾ ਹੈ। 22 ਤਰੀਕ ਦੀ ਅਪਡੇਟ ਤੁਹਾਡੇ ਨਾਲ ਆਪਾਂ ਸਾਂਝੀ ਕਰ ਰਹੇ ਹਾਂ ਭਰਾਵੋ। ਤੇ ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਸਹੀ ਜਾਣਕਾਰੀ ਜਿਹੜੀ ਸਾਰੇ ਵੀਰਾਂ ਭਰਾਵਾਂ ਤੱਕ ਪਹੁੰਚ ਜਾਵੇ। ਠੀਕ ਹੈ ਭਰਾ। ਹਾਂਜੀ, ਹਾਂਜੀ। ਤੇ ਪਾਣੀ ਜਿਹੜਾ ਹੈ ਦੋਸਤੋ, 2 ਫੁੱਟ ਜਿਹੜਾ ਹੈ ਉਤਰ ਚੁੱਕਾ ਹੈ, ਕਿਉਂਕਿ 2 ਫੁੱਟ ਇੱਥੋਂ ਵਧਿਆ ਸੀ ਪਾਣੀ ਤੇ ਇਹਨਾਂ ਕਰੇਟਾਂ ਨੂੰ ਪਾਰ ਕਰ ਗਿਆ ਸੀ ਪਾਣੀ। ਤੇ ਪਾਣੀ ਦੀ ਸੰਭਾਵਨਾ ਹਾਲੇ ਤੱਕ ਤਾਂ ਕੋਈ ਰਿਪੋਰਟ ਨਹੀਂ ਕਹਿੰਦੀ ਵੀ ਪਾਣੀ ਹੈਗਾ ਹੈ। ਕੋਈ ਡਰਨ ਝੱਕਣ ਦੀ ਕੋਈ ਲੋੜ ਨਹੀਂ ਇਧਰੋਂ ਦੀ ਤਾਂ। ਹਾਂ, ਬਿਆਸ ਦਾ ਆਪਾਂ ਕੁਛ ਕਹਿ ਨਹੀਂ ਸਕਦੇ, ਕਿਉਂਕਿ ਬਿਆਸ ਦਾ ਪਾਣੀ ਹਾਲੇ ਚੱਲੀ ਜਾਂਦਾ ਹੈ। ਤੇ ਪਾਣੀ ਚੱਲ ਇਹ ਰਿਹਾ ਹੈ ਜ਼ਰੂਰ, ਪਰ ਇਹ ਪਾਣੀ ਉਨੇ ਹੀ ਮਾਰ ਦੇਵਣ ਵਾਲਾ ਨਹੀਂ ਹੈਗਾ। ਆਹ ਤੁਸੀਂ ਦੇਖ ਸਕਦੇ ਹੋ, ਖੁਦ ਹੀ ਆਪ ਚੈੱਕ ਕਰੋ। 4 ਵਜੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਲਦੀ ਜਲਦੀ ਵੀਡੀਓ ਸ਼ੇਅਰ ਕਰੋ ਕਿ ਸਹੀ ਜਾਣਕਾਰੀ ਸਾਰੇ ਭਰਾਵਾਂ ਤੱਕ ਪਹੁੰਚੇ। ਇੱਥੇ ਕਿਤੇ ਨਾ ਕਿਤੇ ਕਰੇਟ ਜਿਹੜਾ ਹੈ, ਕਰੇਟ ਜ਼ਰੂਰ ਥੱਲੇ ਬਹਿ ਗਿਆ। ਉਹ ਸਾਹਮਣੇ ਕਰੇਟ ਵੇਖੋ, ਉਹ ਸਾਹਮਣੇ, ਉਹ ਥੱਲੇ ਲੱਗਿਆ ਪਿਆ ਕਰੇਟ, ਕਿਉਂਕਿ ਉੱਥੇ ਪਾਣੀ ਨੇ ਡੂੰਘਾਈ ਜ਼ਿਆਦਾ ਕਰਕੇ ਉਹਨੂੰ ਕਰੇਟ ਨੂੰ ਥੱਲੇ ਸੁੱਟਿਆ ਹੈ। ਤੇ ਪਾਣੀ ਜੇਕਰ ਹੋਰ ਵਧੇਗਾ ਤਾਂ ਫਿਰ ਕਿਤੇ ਨਾ ਕਿਤੇ ਇੱਥੇ ਵੀ ਢਾਹ ਦਾ ਕਾਰਨ ਬਣੂਗਾ। ਤੇ ਅੱਜ ਦੀ ਘੜੀ ਤਾਂ ਪਾਣੀ ਵੈਸੇ ਆਹ ਚੱਲ ਰਿਹਾ ਹੈ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ।